ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, Sikh Chapter ਦੇ ਉੱਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦਾ ਉਹ ਮਹਾਨ ਦਿਨ ਹੈ ਜਦੋਂ ਸਿੱਖ ਕੌਮ ਦੇ ਮਹਾਨ ਚਾਲੀ ਮੁਕਤਿਆਂ ਦੀ ਯਾਦ ਸ੍ਰੀ ਮੁਕਤਸਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਮਨਾਈ ਜਾਂਦੀ ਹੈ। ਦੇਸ਼ ਵਿਦੇਸ਼ ਤੋਂ, ਸਮੁੱਚੇ ਪੰਜਾਬ ਤੋਂ, ਬੜੀ ਬੜੀ ਦੂਰੋਂ ਸੰਗਤਾਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਇੱਥੇ ਜੁੜਦੀਆਂ ਹਨ। ਸੋ ਅੱਜ ਦੇ ਜੋ ਅਧਿਆਏ ਤੁਹਾਡੇ ਨਾਲ ਸਾਂਝਾ ਕਰਨਾ ਹੈ, itihas ਦਾ ਪੰਨਾ ਸਾਂਝਾ ਕਰਨਾ ਹੈ, ਉਹ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਤੁਹਾਡੇ ਨਾਲ ਸਾਂਝੀ ਕਰਨੀ ਹੈ ਕਿ ਆਖਰ ਉਹ ਇਸ ਧਰਤੀ ਤੇ ਕਿਵੇਂ ਪਹੁੰਚੇ। ਗੁਰੂ ਸਵਾਰੇ, ਆਮ ਕਰਕੇ ਅਸੀਂ ਪੁਰਾਤਨ ਸਮੇਂ ਤੇ ਇੱਕ ਗੱਲ ਸੁਣਦੇ ਆਉਂਦੇ ਸਾਂ ਕਿ ਜਿਹੜੇ ਚਾਲੀ ਮੁਕਤੇ, ਜਿਨ੍ਹਾਂ ਨੂੰ ਪਾਤਸ਼ਾਹ ਜੀ ਨੇ ਚਾਲੀ ਮੁਕਤਿਆਂ ਦਾ ਵਰ ਇਸ ਧਰਤੀ ਦੇ ਉੱਤੇ ਦਿੱਤਾ ਹੈ, ਉਹ ਅਨੰਦਪੁਰ ਸਾਹਿਬ ਜੀ ਦੀ ਧਰਤੀ ਦੇ ਉੱਤੇ ਹੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਸਨ। ਤੋ ਇਹ itihas ਬੜਾ ਪੁਰਾਤਨ ਸਮੇਂ ਤੋਂ ਅਸੀਂ ਸੁਣਦੇ ਆ ਰਹੇ ਹਾਂ। ਉਂਝ ਪਿਛਲੇ ਕਾਫੀ ਸਮੇਂ ਤੋਂ ਇਸ itihas ਪ੍ਰਤੀ ਚਰਚਾਵਾਂ ਵੀ ਚੱਲੀਆਂ। ਖਾਸ ਕਰਕੇ ਜਿਹੜੀ ਸਭ ਤੋਂ ਵੱਡਾ ਸਵਾਲ ਕੀਤਾ ਜਾਂਦਾ ਸੀ ਕਿ ਜਦੋਂ ਉਹ ਚਾਲੀ ਸਿੱਖ bhai Maha singh ji ਦੀ ਅਗਵਾਈ ਦੇ ਵਿੱਚ guru gobind singh ਸੱਚੇ ਪਾਤਸ਼ਾਹ ਜੀ ਨੂੰ ਆਪਣੇ ਹੱਥੀਂ ਬੇਦਾਵਾ ਲਿਖ ਕੇ ਆਏ, ਤਾਂ ਬੜੀ ਬੜੀ ਦੂਰ ਤੱਕ ਬੈਠੇ ਹੋਏ ਮੁਗਲ ਫੌਜੀਆਂ ਨੇ ਉਹਨਾਂ ਨੂੰ ਆਪਣੇ ਘਰ ਤੱਕ ਕਿਵੇਂ ਪਹੁੰਚਣ ਦਿੱਤਾ? ਉਸ ਸਵਾਲ ਦਾ ਕਈ ਵਾਰ ਜਵਾਬ ਇਹ ਪਹੁੰਚਦਾ ਸੀ ਕਿ ਜਿਹੜਾ ਦੁਸ਼ਮਣ ਹੈ ਉਹ ਕਈ ਵਾਰ ਇਸ ਯੋਜਨਾ ਦੇ ਉੱਤੇ ਵੀ ਕੰਮ ਕਰ ਰਿਹਾ ਹੁੰਦਾ ਏ ਕਿ ਕਿਵੇਂ ਨਾ ਕਿਵੇਂ ਅੰਦਰਲੀ ਫੌਜ ਘਟ ਜਾਵੇ ਤਾਂ ਕਿ ਜਿਹੜੇ ਮੇਨ ਉਹਨਾਂ ਦੇ ਆਗੂ ਨੇ ਉਹਨਾਂ ਨੂੰ ਪਕੜਨ ਦੇ ਵਿੱਚ ਸੌਖ ਰਹੇ। ਸੋ ਗੁਰੂ ਸਵਾਰਿਓ, ਪਰ ਪਿਛਲੇ ਕਾਫੀ ਸਮੇਂ ਤੋਂ ਜੋ ਹੁਣ ਸਿੱਖ ਕੌਮ ਦੇ ਪੁਰਾਤਨ itihas ਦਾ ਅਧਿਐਨ ਕੀਤਾ ਜਾ ਰਿਹਾ ਹੈ, ਤੋ ਉਹਦੇ ਨਾਲ ਬਹੁਤ ਸਾਰੀਆਂ ਇਤਿਹਾਸਕ ਦੀਆਂ ਨਵੇਂ ਅਧਿਆਏ, ਨਵੇਂ ਪੰਨੇ ਸਾਡੇ ਸਾਹਮਣੇ ਆ ਰਹੇ ਨੇ। ਸੋ ਜਿਹੜਾ ਹੁਣ ਅਸੀਂ ਅੱਜ ਚਾਲੀ ਮੁਕਤਿਆਂ ਦੀ ਯਾਦ ਦੇ ਵਿੱਚ ਇੱਥੇ ਮੁਕਤਸਰ ਦੀ ਧਰਤੀ ਦੇ ਉੱਤੇ ਅਸੀਂ ਉਹ ਮਹਾਨ ਦਿਨ ਮਨਾ ਰਹੇ ਹਾਂ, ਤਾਂ ਉਹਨਾਂ ਸੰਬੰਧੀ ਜੋ itihas ਦੇ ਨਵੇਂ ਪੰਨੇ ਸਾਡੇ ਸਾਹਮਣੇ ਆਏ ਨੇ, ਉਹ ਤੁਹਾਡੇ ਨਾਲ ਸਾਂਝਾ ਕਰਨ ਦਾ ਯਤਨ ਹੈ। ਗੁਰੂ ਸਵਾਰਿਓ, ਜੋ itihas ਸਾਡੇ ਸਾਹਮਣੇ ਆਉਂਦਾ ਹੈ ਉਸ ਅਨੁਸਾਰ ਮਾਝੇ ਦੇ ਇਲਾਕੇ ਪੱਟੀ ਦੇ ਵਿੱਚ ਇੱਕ ਬਹੁਤ ਹੀ ਅਹਿਮ ਸਿੱਖ ਸੀ ਜਿਸ ਦਾ ਨਾਂ ਸੀ ਭਾਈ ਸੁਲਤਾਨ ਸਿੰਘ। ਤੋਂ ਭਾਈ ਸੁਲਤਾਨ ਸਿੰਘ ਜੀ ਦੇ ਜਿਹੜੇ ਪਿਤਾ ਜੀ ਸਨ ਚੌਧਰੀ ਦੇਸਰਾਜ, ਕਈਆਂ ਨੇ ਇਤਿਹਾਸ ਵਿੱਚ ਉਹਨਾਂ ਨੂੰ ਚੌਧਰੀ ਦੇਸਰਾਜ ਵੜਾਚ ਵੀ ਲਿਖਿਆ ਹੈ। ਤੋ ਉਹਨਾਂ ਦਾ ਅਕਾਲ ਚਲਾਣਾ ਹੋ ਗਿਆ। ਉਹ ਸਮੇਂ ਅਨੁਸਾਰ ਸਤਾਰ੍ਹਵੇਂ ਦਿਨ ਭੋਗ ਪਾਇਆ ਜਾਂਦਾ ਸੀ। ਉਹਨਾਂ ਦੇ ਭੋਗ ਉੱਤੇ ਅੰਤਿਮ ਰਸਮਾਂ ਦੇ ਵਿੱਚ ਉਸ ਸਮੇਂ ਮਾਝੇ ਦੇ ਸਿਰ ਕੱਢ ਆਗੂ ਉੱਥੇ ਇਕੱਤਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਜਿਸ ਤਰ੍ਹਾਂ ਭਾਈ ਭਾਗ ਸਿੰਘ ਜੀ, ਭਾਈ ਦਰਬਾਰਾ ਸਿੰਘ ਜੀ, ਭਾਈ ਕਰਬਾਰਾ ਸਿੰਘ ਜੀ ਆਦਿਕ। ਤੋ ਉੱਥੇ ਇਹ ਗੱਲ ਜਿਹੜੀ ਹੈ ਵਿਚਾਰੀ ਜਾਂਦੀ ਹੈ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦਾ ਜੀਵਨ ਬਹੁਤ ਕੀਮਤੀ ਹੈ। ਮੁਗਲ ਸਰਕਾਰ ਉਹਨਾਂ ਦੀ ਦੁਸ਼ਮਣ ਬਣੀ ਬੈਠੀ ਹੈ, ਕਿਉਂ ਨਾ ਅਸੀਂ ਇਕੱਤਰ ਹੋ ਕੇ ਉਹਨਾਂ ਦੀ ਮੁਗਲ ਸਰਕਾਰ ਦੇ ਨਾਲ ਸੁਲ੍ਹਾ ਸਫਾਈ ਕਰਵਾ ਦਈਏ। ਇਹ ਬਹੁਤ ਉੱਘੇ ਸਿੱਖ ਸਨ, ਦਰਬਾਰ ਦੇ ਨਾਲ ਜਿਹੜਾ ਸੀ ਇਹਨਾਂ ਦਾ ਬਹੁਤ ਚੰਗਾ ਅਸਰ ਰਸੂਖ ਸੀ ਉਸ ਸਮੇਂ। ਸੋ ਜਦੋਂ ਇਹ ਆਪਸ ਦੇ ਵਿੱਚ ਗੱਲ ਵਿਚਾਰੀ ਆ ਤਾਂ ਉਸ ਸਮੇਂ ਇਹ ਮੁਖੀ ਸਿੱਖ ਨਾਲ ਮਾਤਾ ਭਾਗ ਕੌਰ ਜੀ, ਇਹ ਸਾਰੇ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਮਿਲਣ ਵਾਸਤੇ ਤੁਰ ਪਏ ਨੇ। ਇਹਨਾਂ ਨੇ ਬਿਆਸਾ ਪਾਰ ਕਰਕੇ ਜੀਰੇ ਤੇ ਅੱਗੇ ਮੋਗੇ ਰਾਹੀਂ ਹੁੰਦੇ ਹੋਏ ਜਦੋਂ ਪਹੁੰਚੇ ਨੇ, ਤਾਂ ਜਦੋਂ ਦੀਨੇ ਕਾਂਗੜ ਪਹੁੰਚਦੇ ਨੇ, ਕਿਉਂਕਿ ਪਹਿਲਾਂ ਇਹਨਾਂ ਨੂੰ ਇਸ ਗੱਲ ਬਾਰੇ ਇਹ ਇਹ ਸੂਹ ਮਿਲੀ ਸੀ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੀਨੇ ਕਾਂਗੜ ਦੀ ਧਰਤੀ ਉੱਤੇ ਚੌਧਰੀ ਲਖਮੀਰ ਤੇ ਚੌਧਰੀ ਸ਼ਮੀਰ ਦੇ ਕੋਲ ਠਹਿਰੇ ਹੋਏ ਨੇ। ਜਦੋਂ ਉੱਥੇ ਪਹੁੰਚੇ, ਇਹਨਾਂ ਨੂੰ ਉੱਥੇ ਜਾ ਕੇ ਪਤਾ ਲੱਗਾ ਹੈ ਕਿ ਦਸ਼ਮੇਸ਼ ਪਿਤਾ ਜੀ ਇੱਥੋਂ ਹੁਣ ਲੱਖੀ ਜੰਗਲ ਵੱਲ ਚਲੇ ਗਏ ਨੇ। ਤੋ ਇਹ ਫਿਰ ਗੁਰੂ ਪਾਤਸ਼ਾਹ ਜੀ ਦੀ ਸੂਹ ਕੱਢਦਿਆਂ ਹੋਇਆਂ, ਉਹਨਾਂ ਦੇ ਮਗਰ ਮਗਰ ਚੱਲਦਿਆਂ ਹੋਇਆਂ ਰੁਪਾਣੇ ਪਿੰਡ ਦੀ ਜੂਹ ਦੇ ਵਿੱਚ ਪਹੁੰਚੇ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸ ਸਮੇਂ ਲੱਖੀ ਜੰਗਲ ਦੇ ਵਿੱਚ ਰੁਪਾਣੇ ਪਿੰਡ ਦੇ ਜੂਹ ਦੇ ਵਿੱਚ ਉਹਨਾਂ ਨੇ ਉੱਥੇ ਨਿਵਾਸ ਕੀਤਾ ਹੋਇਆ ਸੀ। Bhai Maha singh ਜੀ ਦੀ ਅਗਵਾਈ ਦੇ ਵਿੱਚ ਮਾਤਾ ਭਾਗ ਕੌਰ ਜੀ ਸਮੇਤ ਇਹ ਸਾਰੇ ਸਿੰਘ, ਜਿਨ੍ਹਾਂ ਦੀ ਗਿਣਤੀ ਕੋਈ ਉਸ ਸਮੇਂ ਇਕਤਾਲੀ ਕੁ ਦੱਸੀ ਜਾਂਦੀ, ਚਾਲੀ ਸਿੰਘ ਤੇ ਇੱਕ ਮਾਤਾ ਜੀ ਮਾਤਾ ਭਾਗ ਕੌਰ ਜੀ, ਇਹ ਉੱਥੇ ਜਦੋਂ ਪਹੁੰਚੇ ਨੇ, ਗੁਰੂ ਪਾਤਸ਼ਾਹ ਜੀ ਦੇ ਨਾਲ ਇਹਨਾਂ ਨੇ ਅਫਸੋਸ ਵੀ ਕੀਤਾ ਹੈ ਅਨੰਦਪੁਰ ਸਾਹਿਬ ਦੇ ਕਿਲੇ ਦੇ ਛੱਡਣ ਦਾ। ਤੋਂ ਤਦ ਤੱਕ ਖਬਰਾਂ ਆ ਚੁੱਕੀਆਂ ਸਨ ਕਿ ਇਹਨਾਂ ਦੇ ਪੁੱਤਰ ਜਿਹੜੇ ਨੇ ਸ਼ਹੀਦ ਹੋ ਚੁੱਕੇ ਹਨ, ਉਹਨਾਂ ਦਾ ਵੀ ਅਫਸੋਸ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਭਾਈ ਮਾਨ ਸਿੰਘ ਹੁਣਾਂ ਦੀ ਡਿਊਟੀ ਲਗਾਈ ਹੈ ਕਿ ਆਏ ਹੋਏ ਸਿੰਘਾਂ ਨੂੰ ਪ੍ਰਸ਼ਾਦਾ ਤਿਆਰ ਕਰਕੇ ਛਕਾਇਆ ਜਾਵੇ। ਸੋ ਗੁਰੂ ਸਵਾਰਿਓ, ਜਦੋਂ ਇਹ ਗੁਰੂ ਪਾਤਸ਼ਾਹ ਜੀ ਕੋਲ ਬੈਠੇ ਨੇ। ਹੋਰ ਬਚਨ ਬਿਲਾਸ ਕਰਦਿਆਂ ਹੋਇਆਂ ਝਬਾਲ ਦੇ, ਪੱਟੀ ਦੇ ਇਹਨਾਂ ਸਾਰੇ ਸਿੰਘਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਹੈ। ਕਹਿਣ ਲੱਗੇ, ਸੱਚੇ ਪਾਤਸ਼ਾਹ ਜੀ, ਤੁਹਾਡਾ ਜੀਵਨ ਬਹੁਤ ਕੀਮਤੀ ਹੈ ਤੇ ਤੁਹਾਡੀ ਪੰਥ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ, ਇਸ ਕਰਕੇ ਤੁਸੀਂ ਬਗਾਵਤੀ ਸੁਰ ਨੂੰ ਛੱਡ ਦਿਓ ਤੇ ਅਸੀਂ ਸਰਕਾਰ ਦੇ ਨਾਲ ਤੁਹਾਡੀ ਸੁਲ੍ਹਾ ਸਫਾਈ ਕਰਵਾ ਦਿਆਂਗੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹ ਗੱਲ ਸੁਣੀ ਹੈ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਸੇ ਸਮੇਂ ਵੀਰ ਰਸ ਦੇ ਵਿੱਚ ਆ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ bhai Maha singh ਜੀ ਨੂੰ ਕਹਿਣ ਲੱਗੇ, ਨਾਲ ਉਹਨਾਂ ਦੇ bhai ਭਾਗ ਸਿੰਘ ਜੀ ਸਨ, ਉਹਨਾਂ ਨੂੰ ਕਹਿਣ ਲੱਗੇ, ਕਹਿੰਦੇ ਕਿ ਜ਼ੁਲਮ ਵਿਰੁੱਧ ਲੜ ਕੇ ਜੂਝਣਾ ਮਰਦ ਦਲੇਰਾਂ ਦਾ ਕੰਮ ਹੁੰਦਾ ਏ, ਹਾਲਾਤਾਂ ਦੇ ਨਾਲ ਘੁਲਣਾ ਮਰਦ ਸੂਰਮਿਆਂ ਦਾ ਕੰਮ ਹੁੰਦਾ ਏ। ਨਾਲੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕੀਤਾ ਗਿਆ, ਉਸ ਸਮੇਂ ਤੁਸੀਂ ਕਿੱਥੇ ਸੀ? ਜਦੋਂ ਗੁਰੂ ਤੇਗ ਬਹਾਦਰ ਜੀ ਨੂੰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਸ਼ਹੀਦ ਕੀਤਾ ਗਿਆ, ਉਹਨਾਂ ਦਾ ਸੀਸ ਧੜ ਦੇ ਨਾਲੋਂ ਜੁਦਾ ਕਰ ਦਿੱਤਾ ਗਿਆ, ਉਹਨਾਂ ਦੇ ਨਾਲ ਉਹਨਾਂ ਦੇ ਸਿੱਖ ਸ਼ਹੀਦ ਕੀਤੇ ਗਏ, ਉਸ ਸਮੇਂ ਤੁਸੀਂ ਇਹ ਫੈਸਲਾ ਕਿਉਂ ਨਾ ਕਰਵਾਇਆ? ਜਦੋਂ ਅਨੰਦਪੁਰ ਸਾਹਿਬ ਦਾ ਘੇਰਾ ਪਿਆ ਰਿਹਾ ਹੈ, ਅੱਠ ਮਹੀਨੇ ਤਕਰੀਬਨ ਇਹ ਘੇਰਾ ਪਿਆ ਰਿਹਾ ਹੈ, ਉਸ ਸਮੇਂ ਤੁਸੀਂ ਕਿੱਥੇ ਸੁੱਤੇ ਰਹੇ? ਉਸ ਸਮੇਂ ਤੁਸੀਂ ਕਿਉਂ ਨਾ ਸਰਕਾਰ ਦੇ ਤੱਕ ਪਹੁੰਚ ਕਰਕੇ ਉਹ ਘੇਰਾ ਚੁਕਵਾਇਆ? ਕਿੱਥੇ ਸੀ ਜੀ ਤੁਸੀਂ ਜਦੋਂ ਸਾਨੂੰ ਥਾਂ ਥਾਂ ਦੇ ਉੱਤੇ ਘੇਰੇ ਪਾ ਕੇ ਲੱਖਾਂ ਹੀ ਮੁਗਲ ਫੌਜੀਆਂ ਨੇ ਮੇਰੇ ਪੁੱਤਰਾਂ ਨੂੰ, ਮੇਰੇ ਜਾਨ ਤੋਂ ਪਿਆਰੇ ਸਿੰਘਾਂ ਨੂੰ ਸ਼ਹੀਦ ਕੀਤਾ? ਉਸ ਸਮੇਂ ਤੁਸੀਂ ਕਿੱਥੇ ਸੀ? ਜਦੋਂ ਸਾਡੇ ਉੱਤੇ ਸਖਤੀ ਹੋ ਰਹੀ ਸੀ, ਉਸ ਸਮੇਂ ਤੁਸੀਂ ਕਿੱਥੇ ਸੀ? ਗੁਰੂ ਪਾਤਸ਼ਾਹ ਜੀ ਦੀਆਂ ਇਹ ਰੋਹ ਭਰੀਆਂ ਗੱਲਾਂ ਸੁਣ ਕੇ bhai ਭਾਗ ਸਿੰਘ ਕਹਿਣ ਲੱਗੇ ਕਹਿਣ ਲੱਗੇ ਸਤਿਗੁਰੂ ਜੀਓ, ਤੁਹਾਡਾ ਬਾਗੀਪੁਣਾ ਸਾਡੇ ਵਾਸਤੇ ਖਤਰਨਾਕ ਹੈ, ਤੁਹਾਡੇ ਕਰਕੇ ਸਰਕਾਰ ਸਾਡੇ ਉੱਤੇ ਵੀ ਸਖਤੀ ਕਰ ਰਹੀ ਹੈ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਬੇਸ਼ੱਕ ਜਿੰਨੀਆਂ ਮਰਜ਼ੀ ਜ਼ੁਲਮ ਦੀਆਂ ਹਨੇਰੀਆਂ ਝੁੱਲ ਜਾਣ, ਅਸੀਂ ਆਪਣਾ ਸਿਧਾਂਤ ਨਹੀਂ ਛੱਡ ਸਕਦੇ, ਅੱਗੋਂ ਤੁਹਾਡੀ ਮਰਜ਼ੀ। ਭਾਗ ਸਿੰਘ ਕਹਿਣ ਲੱਗੇ, ਫਿਰ ਠੀਕ ਹੈ ਪਾਤਸ਼ਾਹ ਜੀਓ, ਜੇਕਰ ਤੁਸੀਂ ਬਾਗੀਪੁਣਾ ਨਹੀਂ ਛੱਡ ਸਕਦੇ, ਜੇਕਰ ਤੁਸੀਂ ਹਕੂਮਤ ਨਾਲ ਟਕਰਾਓ ਨਹੀਂ ਛੱਡ ਸਕਦੇ, ਜਿਸ ਕਰਕੇ ਸਾਨੂੰ ਵੀ ਦੁੱਖ ਭੋਗਣਾ ਪੈ ਰਿਹਾ ਹੈ, ਤਾਂ ਇਸ ਲਈ ਫਿਰ ਅਸੀਂ ਤੁਹਾਡੀ ਸੰਗਤ ਛੱਡ ਸਕਦੇ ਹਾਂ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਜਿਸ ਤਰ੍ਹਾਂ ਤੁਹਾਡਾ ਮਨ ਕਰਦਾ ਹੈ ਤੁਸੀਂ ਕਰੋ। bhai ਮਾਨ ਸਿੰਘ ਜੀ ਨੂੰ ਫਿਰ ਆਵਾਜ਼ ਮਾਰੀ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ। ਕਹਿਣ ਲੱਗੇ, bhai ਮਾਨ ਸਿੰਘ ਜੀ, ਕਲਮ, ਦਵਾਤ ਤੇ ਕਾਗਜ਼ ਲੈ ਕੇ ਆਓ ਤੇ ਇਹਨਾਂ ਨੂੰ ਦੇ ਦਿਓ, ਤਾਂ ਕਿ ਇਹ ਆਪਣੇ ਮਨ ਦੇ ਵਲਵਲੇ ਇਸ ਕਾਗਜ਼ ਉੱਤੇ ਲਿਖ ਕੇ ਮੈਨੂੰ ਦੇ ਦੇਣ। ਸੋ itihas ਲਿਖਦਾ ਹੈ ਕਿ ਉਹਨਾਂ ਸਾਰਿਆਂ ਨੇ ਉੱਪਰ ਇਹ ਲਾਈਨਾਂ ਲਿਖੀਆਂ ਕਿ ਅੱਜ ਤੋਂ ਬਾਅਦ ਸਾਡਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ। ਤੇ ਇਸ ਲਿਖਤ ਦੇ ਉੱਤੇ ਇਤਿਹਾਸਕਾਰਾਂ ਦੇ ਮੁਤਾਬਕ ਉਸ ਸਮੇਂ ਕੇਵਲ ਚਾਰ ਸਿੱਖਾਂ ਨੇ ਦਸਤਖਤ ਕੀਤੇ। ਆਮ ਕਰਕੇ ਇਹ ਗੱਲ ਕਹਿ ਦਿੱਤੀ ਜਾਂਦੀ ਕਿ ਗੁਰੂ ਪਾਤਸ਼ਾਹ ਜੀ ਨੇ ਕਿਹਾ ਸੀ, ਜਿੰਨੇ ਜਿੰਨੇ ਜਾਣਾ ਸਾਈਨ ਕਰਕੇ ਚਲੇ ਜਾਓ। ਗੁਰੂ ਪਾਤਸ਼ਾਹ ਜੀ ਦੇ ਜਿਹੜੇ ਇਹ ਲਿਖਤ ਦੇ ਉੱਤੇ ਇਤਿਹਾਸਕਾਰਾਂ ਦੇ ਮੁਤਾਬਕ ਕੇਵਲ ਚਾਰ ਸਿੱਖਾਂ ਨੇ ਦਸਤਖਤ ਕੀਤੇ ਨੇ, ਜਿਨ੍ਹਾਂ ਵਿੱਚ bhai ਭਾਗ ਸਿੰਘ ਝਬਾਲ, bhai ਦਿਲਬਾਗ ਸਿੰਘ ਜੀ ਝਬਾਲ, bhai ਕਰਬਾਰਾ ਸਿੰਘ ਝਬਾਲ ਤੇ bhai ਗੰਡਾ ਸਿੰਘ ਝਬਾਲ, ਇਹਨਾਂ ਨੇ ਇਸ ਲਿਖਤ ਦੇ ਉੱਤੇ ਦਸਤਖਤ ਕੀਤੇ ਨੇ। ਤੋ ਇਸ ਤਰ੍ਹਾਂ ਜਦੋਂ ਇਹਨਾਂ ਨੇ ਇਹ ਦਸਤਖਤ ਕੀਤੇ ਤੇ ਜਿਹੜੇ ਨਾਲ ਦੇ ਸਿੱਖ ਉਸ ਸਮੇਂ ਸਨ, ਉਹਨਾਂ ਦੇ ਮਨ ਦੇ ਉੱਤੇ ਇਸ ਗੱਲ ਦਾ ਬਹੁਤ ਅਸਰ ਪਿਆ ਏ। ਗਿਆਨੀ ਗਿਆਨ ਸਿੰਘ ਜੀ ਨੇ ਤੇ ਕਵੀ ਸੰਤੋਖ ਸਿੰਘ ਜੀ ਨੇ ਵੀ ਇਸ ਬਾਬਤ ਲਿਖਿਆ ਹੈ। ਉਹ ਲਿਖਦੇ ਨੇ, ਜੇ ਜੇ ਬੇਮੁਖ ਸਿਦਕ ਬਿਨ ਸਿਮਰ ਪੰਚਾਇਤ ਬਾਤ, ਲਿਖਿਓ ਬੇਦਾਵਾ ਦੇਰ ਬਿਨ ਗੁਰਸਿੱਖ ਨਹੀਂ ਕੰਦਾਤ। ਤੋਂ ਉਸ ਤੋਂ ਅੱਗੇ ਚੌਪਈ ਦੇ ਵਿੱਚ ਇਹ ਲਿਖਦੇ ਨੇ, ਜੇ ਜੇ ਸਿਦਕੀ ਸਿੱਖ ਗੁਰਸਿੱਖ ਪਿਆਰੇ, ਭਇਓ ਕਾਸ਼ਟ ਤਿਨ ਕੋ ਮਨ ਭਾਰੇ, ਬਹੁਤ ਬੁਰਾ ਕਾਰਜ ਇਹ ਭਇਓ, ਲੋਕ ਪਰਲੋਕ ਖੋਏ ਸਭ ਲਇਓ, ਤਿਨ ਮੈਂ ਪੰਚ ਸਿੱਖ ਮਤਵੰਤੇ। ਇਹ ਕਵੀ ਸੰਤੋਖ ਸਿੰਘ ਹੁਣਾਂ ਨੇ ਜੋ ਉਹਨਾਂ ਨੇ ਗੁਰੂ ਪਾਤਸ਼ਾਹ ਜੀ ਦਾ itihas ਲਿਖਿਆ ਹੈ ਸੂਰਜ ਪ੍ਰਕਾਸ਼, ਉਹਦੇ ਵਿੱਚ ਉਹਨਾਂ ਨੇ ਇਹ ਸਤਰਾਂ ਲਿਖੀਆਂ ਨੇ। ਤੋਂ ਲਿਖਦੇ ਨੇ ਕਿ ਗੁਰੂ ਪਾਤਸ਼ਾਹ ਜੀ ਨੇ ਫਿਰ ਉਹ ਕਾਗਜ਼ ਆਪਣੇ ਕਮਰ ਕੱਸੇ ਦੇ ਵਿੱਚ ਰੱਖਿਆ ਹੈ। ਜਿਹੜੇ ਬਾਕੀ ਸਿੱਖ ਗੁਰੂ ਪਾਤਸ਼ਾਹ ਜੀ ਦੇ ਨਾਲ ਸਨ, ਉਹਨਾਂ ਸਾਰਿਆਂ ਨੂੰ ਨਾਲ ਲੈ ਕੇ ਗੁਰੂ ਪਾਤਸ਼ਾਹ ਜੀ ਹੁਣ ਅਗਲੇ ਇਲਾਕੇ ਵੱਲ ਜਾਣ ਲਈ ਉੱਥੋਂ ਤੁਰ ਪਏ ਨੇ। ਤੋ ਜਦੋਂ ਗੁਰੂ ਪਾਤਸ਼ਾਹ ਜੀ ਉੱਥੋਂ ਚਲੇ ਗਏ ਨੇ ਤਾਂ ਮਾਈ ਭਾਗ ਕੌਰ ਜੀ, ਜਾਂ ਕਹਿ ਲਈਏ ਮਾਤਾ ਭਾਗ ਕੌਰ ਜੀ, ਉਹਨਾਂ ਨੇ ਉਹ ਜਿਹੜੇ ਸਾਰੇ ਗਏ ਸਨ ਤੇ ਜਿਨ੍ਹਾਂ ਵਿੱਚ ਚਾਰ ਜਣਿਆਂ ਦੇ ਦਸਤਖਤ ਸਨ ਉਸ ਬੇਦਾਵੇ ਦੇ ਉੱਤੇ, ਮਾਤਾ ਭਾਗ ਕੌਰ ਜੀ ਨੇ ਉਹਨਾਂ ਦੀ ਮਰਦਾਨਗੀ ਨੂੰ, ਉਹਨਾਂ ਦੀ ਆਤਮਾ ਨੂੰ ਟੁੰਬਿਆ, ਵੰਗਾਰਿਆ। ਕਹਿਣ ਲੱਗੇ, ਅਜੇ ਤੱਕ ਮਝੈਲਾਂ ਦੇ ਮੱਥੇ ਤੇ ਲੱਗਿਆ ਹੋਇਆ ਕਲੰਕ ਜੋ ਦੁਨੀ ਚੰਦ ਨੇ ਲਵਾਇਆ ਸੀ, ਜੋ ਅਨੰਦਪੁਰ ਸਾਹਿਬ ਜੀ ਦੇ ਕੰਧ ਨਾ ਟੱਪ ਕੇ ਭੱਜਿਆ ਸੀ, ਉਹ ਨਹੀਂ ਲੱਥ ਸਕਿਆ। ਤੁਸੀਂ ਨਵਾਂ ਚੰਦ ਚਾੜ੍ਹ ਕੇ ਆਪਣੇ ਘਰਾਂ ਨੂੰ ਜਾਓਗੇ, ਪਰਿਵਾਰ ਨੂੰ ਕੀ ਕਹੋਗੇ, ਪਿੰਡ ਦੀਆਂ ਬਾਕੀ ਸਿੱਖ ਸੰਗਤਾਂ ਨੂੰ ਕੀ ਦੱਸੋਗੇ ਕਿ ਅਸੀਂ ਗੁਰੂ ਸਾਹਿਬ ਜੀ ਨੂੰ ਬੇਦਾਵਾ ਲਿਖ ਕੇ ਦੇ ਆਏ ਹਾਂ? ਸਾਰੇ ਪਿੰਡਾਂ ਦੇ ਸਿੱਖ, ਸਿੱਖ ਸੰਗਤਾਂ, ਸਾਰਾ ਸਾਡਾ ਸਮਾਜ ਤੁਹਾਡਾ ਮਜ਼ਾਕ ਉਡਾਏਗਾ ਕਿ ਗੁਰੂ ਸਾਹਿਬ ਜੀ ਨੇ ਤੁਹਾਡੇ ਵਾਸਤੇ, ਇਸ ਸਿੱਖ ਕੌਮ ਵਾਸਤੇ ਆਪਣਾ ਸਾਰਾ ਕੁਝ ਵਾਰ ਦਿੱਤਾ, ਪਰ ਅਸੀਂ ਤੇ ਤੁਸੀਂ ਉਸ ਗੁਰੂ ਨੂੰ ਪਿੱਠ ਦਿਖਾ ਕੇ ਆਪਣੇ ਘਰਾਂ ਨੂੰ ਵਰਤ ਆਏ ਆ। ਲਾਹਨਤ ਹੈ ਤੁਹਾਡੇ ਉੱਤੇ, ਇਸ ਜਿਊਣ ਦੇ ਉੱਤੇ। ਮਾਤਾ ਭਾਗ ਕੌਰ ਨੇ ਜਿਹੜੇ ਉਸ ਸਮੇਂ ਹੋਰ ਸ਼ਬਦ ਕਹੇ, ਕਹਿਣ ਲੱਗੇ, ਵੀਰਿਓ, ਗੁਰੂ ਪਾਤਸ਼ਾਹ ਜੀ ਬਖਸ਼ੰਦ ਨੇ, ਔਗਣ ਕਉ ਨਾ ਚਿਤਾਰਦਾ, ਇਹ ਗੁਰੂ ਪਾਤਸ਼ਾਹ ਜੀ ਦਾ ਸੁਭਾਅ ਹੈ। ਆਓ ਆਪਾਂ ਰਲ ਮਿਲ ਕੇ ਫਿਰ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਚੱਲੀਏ ਤੇ ਜਾ ਕੇ ਆਪਣੀ ਭੁੱਲ ਨੂੰ ਬਖਸ਼ਾ ਲਈਏ। ਸੋ ਇਸ ਤਰ੍ਹਾਂ ਉਹਨਾਂ ਨੇ ਸਾਰੇ ਸਿੰਘਾਂ ਦੀ ਆਤਮਾ ਨੂੰ ਟੁੰਬਿਆ ਹੈ, ਮਰ ਚੁੱਕੀ ਆਤਮਾ ਨੂੰ ਫਿਰ ਜੀਵਤ ਕੀਤਾ ਹੈ। ਤਾਂ ਮਾਤਾ ਭਾਗ ਕੌਰ ਜੀ ਦੇ ਨਾਲ ਉਹ ਸਾਰੇ ਸਿੱਖ ਫਿਰ ਗੁਰੂ ਪਾਤਸ਼ਾਹ ਜੀ ਦੇ ਪਿੱਛੇ ਪਿੱਛੇ ਚਲੇ ਗਏ ਨੇ। ਤੋ ਜਦੋਂ ਗਏ ਨੇ, ਕੀ ਦੇਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਖਿਦਰਾਣੇ ਦੀ ਢਾਬ ਦੇ ਉੱਤੇ ਮੋਰਚਾ ਲਗਾਇਆ ਹੋਇਆ ਹੈ। ਪਤਾ ਲੱਗਾ ਹੈ ਕਿ ਮੁਗਲ ਫੌਜਾਂ ਜਿਹੜੀਆਂ ਨੇ ਉਹ ਪਿੱਛੇ ਪਿੱਛੇ ਆ ਰਹੀਆਂ ਨੇ। ਸੂਬਾ ਸਰਹੰਦ guru gobind singh ਸੱਚੇ ਪਾਤਸ਼ਾਹ ਜੀ ਤੇ ਸਿੱਖ ਫੌਜਾਂ ਦਾ ਪਿੱਛਾ ਕਰਦਿਆਂ ਹੋਇਆਂ ਇੱਥੇ ਪਹੁੰਚਣ ਹੀ ਵਾਲਾ ਹੈ। ਸੋ ਇਸ ਤਰ੍ਹਾਂ ਉਹਨਾਂ ਨੇ ਖਿਦਰਾਣੇ ਦੀ ਢਾਬ ਤੋਂ ਉਰਲੇ ਪਾਸੇ ਜਿਨ੍ਹਾਂ ਨੇ ਬੇਦਾਵਾ ਦਿੱਤਾ ਸੀ, ਉਹ ਫਿਰ ਆਪਣਾ ਮੋਰਚਾ ਲਗਾ ਕੇ ਬੈਠ ਗਏ ਨੇ। ਇਸ ਹਿਸਾਬ ਦੇ ਨਾਲ ਉਹਨਾਂ ਨੇ ਆਪਣੀਆਂ ਚਾਦਰਾਂ ਉੱਥੇ ਬੇਰੀਆਂ ਦੇ ਉੱਤੇ ਪਾ ਦਿੱਤੀਆਂ ਨੇ, ਜਿਸ ਤਰ੍ਹਾਂ ਪਤਾ ਲੱਗੇ ਕਿ ਇੱਥੇ ਫੌਜਾਂ ਦੇ ਤੰਬੂ ਲੱਗੇ ਹੋਏ ਨੇ। ਸੋ ਗੁਰੂ ਸਵਾਰਿਓ, ਇਤਿਹਾਸਕਾਰਾਂ ਦੇ ਮੁਤਾਬਕ ਇਹ ਤੀਹ ਪੋਹ ਦਾ ਦਿਨ ਸੀ, ਜਾਂ ਕੁਝ ਇਤਿਹਾਸਕਾਰਾਂ ਨੇ ਇਸ ਨੂੰ ਇੱਕ ਮਾਘ ਵੀ ਲਿਖਿਆ ਹੈ। ਤੋ ਇਹਨਾਂ ਸਾਰਿਆਂ ਨੇ ਫਿਰ ਮੁਗਲ ਫੌਜਾਂ ਦੇ ਨਾਲ ਲੜ ਕੇ ਇੱਥੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ। ਗੁਰੂ ਸਵਾਰਿਓ, ਜਦੋਂ ਫਿਰ ਮੁਗਲ ਫੌਜ ਭੱਜ ਗਈ ਏ ਇੱਥੋਂ ਹਾਰ ਕੇ, guru gobind singh ਸੱਚੇ ਪਾਤਸ਼ਾਹ ਜੀ ਫਿਰ ਉਸ ਖਿਦਰਾਣੇ ਦੀ ਢਾਬ ਤੋਂ, ਉੱਚੀ ਟਿੱਬੀ ਤੋਂ ਥੱਲੇ ਉਤਰੇ ਨੇ। ਪਾਤਸ਼ਾਹ ਜੀ ਨੇ ਤੱਕਿਆ ਕਿ ਇਹ ਤਾਂ ਉਹੀ ਨੇ ਜਿਹੜੇ ਮੈਨੂੰ ਬੇਦਾਵਾ ਲਿਖ ਕੇ ਗਏ ਸਨ, ਪਰ ਇਹਨਾਂ ਦਾ ਮੇਰੇ ਨਾਲ ਕਿੰਨਾ ਪ੍ਰੇਮ ਹੈ। ਹੱਥੀਂ ਬੇਦਾਵਾ ਲਿਖ ਕੇ ਵੀ ਘਰ ਨਹੀਂ ਪਹੁੰਚੇ, ਸਗੋਂ ਵਾਪਸ ਫਿਰ ਮੇਰੇ ਵਾਸਤੇ ਆ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਮੂੰਹ ਦੇ ਵਿੱਚੋਂ ਬਚਨ ਨਿਕਲੇ, ਧੰਨ ਸਿੱਖੀ, ਧੰਨ ਸਿੱਖੀ, ਧੰਨ ਸਿੱਖੀ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪ ਆਪਣੇ ਰੁਮਾਲ ਦੇ ਨਾਲ ਇਹਨਾਂ ਦੇ ਮੂੰਹ ਸਾਫ਼ ਕੀਤੇ। ਕਿਸੇ ਨੂੰ ਪੰਜ ਹਜ਼ਾਰੀ, ਕਿਸੇ ਨੂੰ ਦਸ ਹਜ਼ਾਰੀ, ਕਿਸੇ ਨੂੰ ਵੀਹ ਹਜ਼ਾਰੀ ਦਾ ਖਿਤਾਬ ਦਿੰਦਿਆਂ ਹੋਇਆਂ ਦਸ਼ਮੇਸ਼ ਪਾਤਸ਼ਾਹ ਜੀ ਮਾਤਾ ਭਾਗ ਕੌਰ ਜੀ, ਜਿਹੜੇ ਉਸ ਸਮੇਂ ਜ਼ਖਮੀ ਹਾਲਤ ਵਿੱਚ ਸਨ, ਉਹਨਾਂ ਕੋਲ ਪਹੁੰਚੇ। ਔਰ itihas ਇਹ ਵੀ ਕਹਿੰਦਾ ਹੈ ਕਿ ਮਾਤਾ ਭਾਗ ਕੌਰ ਜੀ ਤੋਂ ਬਿਨਾਂ ਕੇਵਲ ਤਿੰਨ ਸਿੱਖ ਹੋਰ ਜਿਹੜੇ ਜ਼ਖਮੀ ਹਾਲਤ ਵਿੱਚ ਉਹ ਬੇਦਾਵਾ ਲਿਖਣ ਵਾਲਿਆਂ ਦੇ ਵਿੱਚੋਂ ਸਨ, ਜਿਨ੍ਹਾਂ ਦੇ ਨਾਂ ਹਨ bhai ਰਾਏ ਸਿੰਘ ਜੀ, bhai Maha singh ਜੀ, ਜੋ ਕਿ bhai ਰਾਏ ਸਿੰਘ ਜੀ ਦਾ ਹੀ ਪੁੱਤਰ ਸੀ, ਤੇ bhai ਸੁੰਦਰ ਸਿੰਘ ਜੀ। ਉਹ ਕੇਵਲ ਜ਼ਖਮੀ ਹਾਲਤ ਦੇ ਵਿੱਚ ਅਜੇ ਜੀਵਤ ਸਨ। ਸਤਿਗੁਰੂ ਜੀ ਇਹਨਾਂ ਸਾਰਿਆਂ ਨੂੰ ਉੱਥੋਂ ਫਿਰ ਆਪਣੇ ਤੰਬੂ ਵਿੱਚ ਲੈ ਕੇ ਗਏ ਨੇ। ਇਹਨਾਂ ਨੇ ਪਾਤਸ਼ਾਹ ਜੀ ਨੇ ਪੁੱਛਿਆ ਹੈ, ਦੱਸੋ ਮੇਰੇ ਬੱਚਿਓ, ਮੈਂ ਤੁਹਾਡੇ ਵਾਸਤੇ ਕੀ ਕਰ ਸਕਦਾ ਹਾਂ? ਤਾਂ ਇਹਨਾਂ ਨੇ ਫਿਰ ਇਹਨਾਂ ਵਿੱਚੋਂ bhai Maha singh ਜੀ ਨੇ ਹੱਥ ਜੋੜ ਕੇ ਉਸ ਸਮੇਂ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ, ਜੇਕਰ ਸਾਡੇ ਉੱਤੇ ਤਰੁੱਠੇ ਹੋ, ਮਿਹਰਬਾਨ ਹੋਏ ਹੋ, ਤਾਂ ਸਾਡੇ ਸਿਨਿਮਰ ਬੇਨਤੀ ਹੈ ਕਿ ਉਹ ਜਿਹੜਾ ਬੇਦਾਵਾ ਸਾਡੇ ਨਾਲ ਦੇ ਸਿੰਘ ਤੇ ਅਸੀਂ ਲਿਖ ਕੇ ਦੇ ਕੇ ਗਏ ਸਨ, ਉਹ ਤੁਸੀਂ ਸਾਡੇ ਸਾਹਮਣੇ ਹੀ ਪਾੜ ਕੇ ਤੇ ਸਾਨੂੰ ਪੰਥ ਦੇ ਨਾਲ ਜੋੜ ਲਵੋ। ਸੋ ਗੁਰੂ ਪਾਤਸ਼ਾਹ ਜੀ ਨੇ ਇਹਨਾਂ ਦੇ ਸਾਹਮਣੇ ਹੀ ਆਪਣੇ ਕਮਰ ਕੱਸੇ ਦੇ ਵਿੱਚੋਂ ਉਹ ਬੇਦਾਵਾ ਕੱਢਿਆ ਤੇ ਉਹ ਬੇਦਾਵਾ ਪਾੜ ਦਿੱਤਾ ਤੇ ਆਖਿਆ, ਅੱਜ ਤੋਂ ਤੁਹਾਡੇ ਸਿੱਖੀ ਤੇ ਤੁਸੀਂ ਫੇਰ ਸਿੱਖੀ ਦੇ ਨਾਲ ਜੁੜ ਗਏ ਹੋ। ਤੁਹਾਡੀ ਉਹ ਟੁੱਟੀ ਜਿਹੜੀ ਸੀ ਸਿੱਖੀ ਦੇ ਨਾਲੋਂ ਉਹ ਟੁੱਟੀ ਗੰਢੀ ਗਈ ਹੈ। ਤੁਹਾਡੀ ਸਿੱਖੀ ਦੀ ਕਮਾਈ, ਤੁਹਾਡੀ ਸੇਵਾ, ਤੁਹਾਡੀ ਘਾਲ ਇਹ ਸਭ ਸਫਲ ਹੋ ਗਈ ਹੈ। ਗੁਰੂ ਸਵਾਰੇ, ਉਸ ਤੋਂ ਬਾਅਦ ਉਹ ਤਿੰਨ ਸਿੱਖ ਜਿਹੜੇ ਸਨ, bhai Maha singh, ਰਾਏ ਸਿੰਘ ਆਦਿਕ, ਉਹ ਫਿਰ ਉਹ ਵੀ ਇੱਥੇ ਸ਼ਹੀਦ ਹੋ ਗਏ ਨੇ। ਤੇ ਗੁਰੂ ਪਾਤਸ਼ਾਹ ਜੀ ਨੇ ਜਿੰਨੇ ਸਿੰਘ ਸ਼ਹੀਦ ਹੋਏ ਨੇ, ਉਹ ਸਾਰੇ ਚਾਲੀ ਸਿੰਘਾਂ ਦਾ ਆਪਣੇ ਹੱਥੀਂ ਅੰਗੀਠੇ ਬਣਾ ਕੇ ਪਾਤਸ਼ਾਹ ਜੀ ਨੇ ਉਹਨਾਂ ਦਾ ਸੰਸਕਾਰ ਕੀਤਾ ਹੈ। ਭਾਈ ਰਤਨ ਸਿੰਘ ਭੰਗੂ ਜੀ ਪ੍ਰਾਚੀਨ ਪੰਥ ਪ੍ਰਕਾਸ਼ ਵਿੱਚ ਲਿਖਦੇ ਨੇ, ਚਾਲੀ ਸਿੰਘ ਇਕੱਠੇ ਕਰ ਦਏ ਸਤਿਗੁਰ ਲੰਬੂ ਦੇਤ ਸੁਭਏ। ਤੋਂ ਹੋਰ ਉਹ ਅਗਾਂਹ ਭਾਈ ਸੁੱਖਾ ਸਿੰਘ ਜੀ ਗੁਰਬਿਲਾਸ ਪਾਤਸ਼ਾਹੀ ਦਸਵੀਂ ਦੇ ਵਿੱਚ ਲਿਖਦੇ ਨੇ, ਸਿਰ ਦੇ ਸਿਰ ਦੈ ਸਭ ਮੁਕਤੇਸਰ ਲਰੇ, ਨਾਮ mukatsar ਤਾਂ ਤੇ ਧਰੇ। ਮਾਘ ਮਾਸ ਪਹਿਲੀ ਹੈ ਜਾਨੋ, ਵੱਡੋ ਨੀਰ ਤੇ ਜੁੱਧ ਪਛਾਨੋ। ਮਾਘ ਮਸਾਤ ਜੁੱਧ ਜੋ ਹੋਈ, ਅਗਣ ਦਈ ਪਹਿਲੇ ਹੈ ਸੋਈ। ਤੋ ਇਸ ਤਰ੍ਹਾਂ ਫਿਰ ਗੁਰੂ ਪਾਤਸ਼ਾਹ ਜੀ ਨੇ ਇੱਕ ਮਾਘ ਸਤਾਰਾਂ ਸੌ ਪੰਜ ਨੂੰ mukatsar ਵਾਲੇ ਸ਼ਹੀਦ ਸਿੰਘਾਂ ਦਾ ਸੰਸਕਾਰ ਕੀਤਾ ਤੇ ਉਹਨਾਂ ਚਾਲੀ ਸਿੰਘਾਂ ਦੀ ਯਾਦ ਅੱਜ ਤੱਕ ਸਿੱਖ ਕੌਮ ਬੜੀ ਚੜ੍ਹਦੀ ਕਲਾ ਦੇ ਨਾਲ ਇੱਕ ਮਾਘ ਨੂੰ ਮਨਾਉਂਦੀ ਹੈ। ਜਿੰਨੇ ਵੀ ਸਿੱਖ ਮੁਕਤਸਰ ਸਾਹਿਬ ਜੀ ਦੀ ਧਰਤੀ ਉੱਤੇ ਉਹਨਾਂ ਚਾਲੀ ਸਿੰਘਾਂ ਦੀ ਯਾਦ ਵਿੱਚ ਜੁੜਦੇ ਹਨ, ਗੁਰੂ ਸਵਾਰੇ ਹੋ ਸਕਦਾ ਹੈ ਉਹਨਾਂ ਵਿੱਚ ਵੀ ਕਈਆਂ ਨੇ ਪੰਥਕ ਕਾਜਾਂ ਨੂੰ ਆਪਣੇ ਪੰਥ ਨੂੰ ਬੇਦਾਵਾ ਲਿਖ ਕੇ ਦਿੱਤਾ ਹੋਵੇ। ਸੋ ਉਹਨਾਂ ਸਾਰਿਆਂ ਨੂੰ ਬੇਨਤੀ ਹੈ, ਆਓ ਗੁਰੂ ਪਾਤਸ਼ਾਹ ਜੀ ਦੇ ਨਾਲ ਜੁੜ ਕੇ ਆਪਣੇ ਬੇਦਾਵੇ ਪੜਵਾਈਏ ਤੇ ਗੁਰੂ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਗੁਰੂ ਸਵਾਰਿਓ, ਇਹ ਅੱਜ ਦੇ ਖਾਸ ਦਿਨ ਤੇ itihas ਤੁਹਾਡੇ ਵਾਸਤੇ ਪੇਸ਼ ਸੀ। ਗੁਰੂ ਸਵਾਰਿਓ, ਅਜੇ ਵੀ ਸਾਡੇ ਸਿੱਖ itihas ਦੇ ਬਹੁਤ ਸਾਰੇ ਬਹੁਮੁੱਲੇ ਪੰਨੇ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਉਣੇ ਹਨ, ਕਿਉਂਕਿ itihas ਦੀ ਸਟੱਡੀ ਦਾ ਸਮਾਂ ਹੀ ਸਾਡੀ ਕੌਮ ਦੇ ਵਿਦਵਾਨਾਂ ਵਿਚਾਰਵਾਨਾਂ ਨੂੰ ਹੁਣ ਲੱਗਿਆ ਹੈ। ਹੋ ਸਕਦਾ ਹੈ ਇਹ itihas ਦੇ ਪੰਨੇ ਸਾਹਮਣੇ ਆਉਣ ਦੇ ਨਾਲ ਕੁਝ ਆਪਸ ਦੇ ਵਿੱਚ ਵਖਰੇਵੇਂ ਵੀ ਪੈਦਾ ਹੋਣ, ਪਰ ਅਸੀਂ ਆਪਸੀ ਬਹਿਸਾਂ ਦੇ ਵਿੱਚ ਨਹੀਂ ਪੈਣਾ, ਬਲਕਿ ਆਪਣੇ ਹੰਸ ਬਿਰਤੀ ਰਾਹੀਂ ਇਸ itihas ਦੇ ਪੰਨਿਆਂ ਨੂੰ ਜੋ ਸਹੀ ਹੈ ਉਹਨੂੰ ਸਾਹਮਣੇ ਰੱਖ ਕੇ ਉਹਨਾਂ ਅਨੁਸਾਰ ਆਪਣੇ itihas ਅਨੁਸਾਰ ਜੀਵਨ ਬਤੀਤ ਕਰਨਾ ਹੈ। ਜੋ itihas ਸਾਡੇ ਗੁਰੂ ਸਿਧਾਂਤਾਂ ਦੀ ਕਸਵੱਟੀ ਤੇ ਪੂਰਾ ਨਹੀਂ ਉਤਰਦਾ, ਉਹਨਾਂ ਨੂੰ ਅਸੀਂ ਲਾਂਭੇ ਕਰ ਦੇਣਾ ਹੈ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਗੁਰੂ ਪਾਤਸ਼ਾਹ ਜੀ ਦੀਆਂ ਦਿੱਤੇ ਹੋਏ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।